ਦੇਹ ਵਪਾਰ ਦਾ ਧੰਦਾ ਕਰਨ ਵਾਲੇ ਗਿਰੋਹ ਦਾ ਪਰਦਾਫਾਸ਼, ਪੁਲਿਸ ਨੇ ਔਰਤ ਸਣੇ 5 ਵਿਅਕਤੀਆਂ ਤੇ ਦਰਜ ਕੀਤਾ ਮਾਮਲਾ। ਜ਼ੀਰਕਪੁਰ ਪੁਲਿਸ ਦੇ ਵੱਲੋਂ ਇੱਕ ਸੈਕਸ ਰੈਕਟ ਦਾ ਪਰਦਾਫਾਸ਼ ਕੀਤਾ ਗਿਆ ਹੈ। ਮਾਮਲੇ ਤੇ ਕਾਰਵਾਈ ਕਰਦੇ ਹੋਏ ਪੁਲਿਸ ਵੱਲੋਂ ਸਲੂਨ ਦੀ ਮਾਲਕ ਔਰਤ ਸਮੇਤ ਪੰਜ ਲੋਕਾਂ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ। ਜ਼ਿਕਰਯੋਗ ਕਿ ਬੀਤੇ ਦਿਨੀ ਜ਼ੀਰਕਪੁਰ ਪੁਲਿਸ ਨੇ ਗੁਪਤ ਸੂਚਨਾ ਤੇ ਰੰਜਨ ਪਲਾਜ਼ਾ ਜ਼ੀਰਕਪੁਰ ਦੇ ਇੱਕ ਸਲੂਨ ਵਿੱਚ ਛਾਪੇਮਾਰੀ ਕਰਕੇ ਇੱਕ ਸੈਕਸ ਰੈਕਟ ਦਾ ਪਰਦਾਫਾਸ਼ ਕੀਤਾ ਹੈ। ਜਾਣਕਾਰੀ ਦਿੰਦੇ ਹੋਏ ਡੀਐਸਪੀ ਸਬ ਡਿਵੀਜ਼ਨ ਜ਼ੀਰਕਪੁਰ ਜਸਪਿੰਦਰ ਸਿੰਘ ਗਿੱਲ ਨੇ ਦੱਸਿਆ ਕਿ ਐਸਐਸਪੀ ਮੋਹਾਲੀ ਦੀਪਕ ਪਾਰੀਕ ਵੱਲੋਂ ਮਾੜੇ ਅਨਸਰਾਂ ਖਿਲਾਫ ਵਿੱਢੀ ਮੁਹਿੰਮ ਸੰਬੰਧੀ ਜਾਰੀ ਹੋਏ ਦਿਸ਼ਾ ਨਿਰਦੇਸ਼ਾਂ ਅਨੁਸਾਰ ਐਸਪੀ ਦਿਹਾਤੀ ਮਨਪ੍ਰੀਤ ਸਿੰਘ ਅਤੇ ਉਹਨਾਂ ਦੀ ਨਿਗਰਾਨੀ ਹੇਠ ਐਸਐਚਓ ਜ਼ੀਰਕਪੁਰ ਇੰਸਪੈਕਟਰ ਜਸਕਵਲ ਸਿੰਘ ਸੇਖੋਂ ਅਗਵਾਈ ਵਿੱਚ ਸਮੇਤ ਪੁਲਿਸ ਪਾਰਟੀ ਤੇ ਸਪੈਸ਼ਲ ਨਾਕੇਬੰਦੀ ਕਾਲਕਾ ਚੌਂਕ ਜ਼ੀਰਕਪੁਰ ਮੌਜੂਦ ਸੀ। ਤਾਂ ਮੁਖਬਰ ਖਾਸ ਵੱਲੋਂ ਇਤਲਾਹ ਮਿਲੀ ਕਿ ਰੰਜਨ ਪਲਾਜ਼ਾ ਮਾਰਕੀਟ ਵਿੱਚ ਐਨਐਸ ਯੂਨੀਸੈਕਸ ਸਲੂਨ ਐਸਸੀਓ 9 ਪਹਿਲੀ ਮੰਜ਼ਲ 'ਚ ਦੇਹ ਵਪਾਰ ਦਾ ਧੰਦਾ ਚਲਾਇਆ ਜਾ ਰਿਹਾ ਹੈ। ਪੁਲਿਸ ਵੱਲੋਂ ਤੁਰੰਤ ਕਾਰਵਾਈ ਕਰਕੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਕਤ ਸਲੂਨ ਵਿੱਚ ਦੇਹ ਵਪਾਰ ਦਾ ਧੰਦਾ ਚਲਾ ਕੇ ਗਾਹਕਾਂ ਤੇ ਮੋਟੀ ਰਕਮ ਵਸੂਲਦੇ ਹਨ, ਜੋ ਉਕਤ ਖੁਫੀਆ ਸੂਚਨਾ ਮਿਲਣ 3, 4 ਅਤੇ 5 ਇਮੋਰਲ ਟ੍ਰੈਫਿਕ ਐਕਟ ਤਹਿਤ ਜ਼ੀਰਕਪੁਰ ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਗਿਆ ਹੈ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਰਾਜਪੁਰਾ ਦੀ ਇਹ ਰਿਪੋਰਟ।
ਕੀ ਮਸਲਾ ਹੈ ਜੀ, ਕਿਸ ਸੰਦਰਭ ਚ ਅੱਜ ਆਪਾਂ ਇੱਕ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹਾਂ ਜੀ?
ਹਾਂਜੀ, ਪ੍ਰਾਇਮਰਲੀ ਜੀ ਅਸੀਂ ਦੋ ਮੈਟਰਸ ਨੂੰ ਲੈ ਕੇ ਅੱਜ ਤੁਹਾਨੂੰ ਜਾਣਕਾਰੀ ਦੇਣੀ ਚਾਹੁੰਦੇ ਸੀ। ਪਹਿਲਾ ਮਸਲਾ ਹੈ ਜੀ, ਇੱਕ 9/11 ਨੂੰ ਆਪਣਾ ਤਕਰੀਬਨ 5 ਵਜੇ ਰਿਟਾਇਰਡ ਲੈਫਟੀਨੈਂਟ ਕਰਨਲ ਸਾਹਿਬ ਸੀਗੇ, ਉਹਨਾਂ ਦੇ ਰੋਡ ਰੇਜ ਦੇ ਵਿੱਚ ਤਿੰਨ ਜਿਹੜੇ ਨੌਜਵਾਨ ਸੀ, ਉਹਨਾਂ ਨੇ ਕਾਫੀ ਮਾਰਕੁੱਟ ਕੀਤੀ। ਉਹਦੇ ਸਬੰਧ ਦੇ ਵਿੱਚ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਮੁਕੱਦਮਾ ਦਰਜ ਕਰਕੇ ਤੇ 497 ਨੰਬਰ ਮੁਕੱਦਮਾ ਦਰਜ ਕਰਕੇ ਥਾਣਾ ਜ਼ੀਰਕਪੁਰ ਦੇ ਵਿੱਚ ਤਿੰਨੋਂ ਤਿੰਨੋਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਅਸੀਂ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਉਹਨਾਂ ਦਾ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ। ਤੇ ਇਹ ਦੂਸਰਾ ਮੈਟਰ ਜਿਹੜਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸੀਗਾ, ਇਹਦੇ ਵਿੱਚ ਸਾਡੇ ਇੱਕ ਐਨਐਸ ਯੂਨੀਸੈਕਸ ਸਲੂਨ ਦੇ ਆੜ ਦੇ ਵਿੱਚ ਜਿਹੜਾ ਇੱਕ ਦੇਹ ਵਪਾਰ ਦਾ ਧੰਦਾ ਚੱਲ ਰਿਹਾ ਸੀਗਾ, ਉਸ ਤੇ ਅਸੀਂ ਕੱਲ ਪੁਲਿਸ ਨੇ ਕਾਰਵਾਈ ਕਰਦੇ ਹੋਏ ਉੱਥੇ ਅਸੀਂ ਪੰਜ ਵਿਅਕਤੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਤੇ ਉੱਥੋਂ ਜਿਹੜੀਆਂ ਦੋ ਕੁੜੀਆਂ ਸੀਗੀਆਂ, ਉਹਨਾਂ ਨੂੰ ਰੈਸਕਿਊ ਕੀਤਾ। ਜਿਹੜੇ ਪੰਜ ਵਿਅਕਤੀਆਂ ਦੇ ਖਿਲਾਫ ਮੁਕੱਦਮਾ ਦਰਜ ਹੋਇਆ, ਉਹਨਾਂ ਦੇ ਵਿੱਚੋਂ ਇੱਕ ਲੇਡੀ ਸੀ ਜਿਹੜੀ ਉਸ ਦੀ ਮਾਲਕਣ ਸੀਗੀ, ਇੱਕ ਮੈਨੇਜਰ ਸੀਗਾ ਤੇ ਤਿੰਨ ਉੱਥੇ ਜਿਹੜੇ ਮਤਲਬ ਕਿ ਐਜ਼ ਏ ਪਿੰਪ ਕੰਮ ਕਰ ਰਹੇ ਸੀਗੇ ਬੰਦੇ। ਸੋ ਇਸੇ ਪ੍ਰਾਇਮਰਲੀ ਮੈਂ ਤੁਹਾਨੂੰ ਇਹ ਦੋ ਮੈਟਰਾਂ ਬਾਰੇ ਹੀ ਜਾਣਕਾਰੀ ਦੇਣੀ ਚਾਹੁੰਦਾ ਸੀ।
ਜਿਹੜਾ ਮਾਰਕੁੱਟ ਦਾ ਮਾਮਲਾ, ਕਰਨਲ ਸਾਹਿਬ ਨਾਲ ਮਾਰਕੁੱਟ ਕੀਤੀ ਹੈ, ਉਹ ਕੋਈ ਰੰਜਿਸ਼ ਸੀ ਜਾਂ ਕੋਈ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ ਉਹਨਾਂ ਨੇ?
ਨਹੀਂ ਜੀ, ਜਿਹੜੇ ਕਰਨਲ ਸਾਹਿਬ ਸੀਗੇ ਉਹ ਆਪਣਾ ਇੱਥੋਂ ਨਾਭਾ ਸਾਹਿਬ ਦੇ ਕੋਲ ਬੈਕ ਸਾਈਡ ਤੇ ਉਹ ਜਾ ਰਹੇ ਸੀਗੇ ਆਪਣੀ ਗੱਡੀ ਤੇ, ਉਹਨਾਂ ਦੀ ਸਾਈਡ ਨੂੰ ਲੈ ਕੇ ਕਿਸੇ ਨਾਲ ਬੋਲਚਾਲ ਹੋ ਗਈ, ਬਟ ਉਹ ਮੁੰਡਿਆਂ ਨੇ ਜ਼ਿਆਦਾ ਹੀ ਐਗਰੈਸ਼ਨ ਦਿਖਾਉਂਦੇ ਹੋਏ ਜਿਹੜੇ ਰਿਟਾਇਰਡ ਕਰਨਲ ਸਾਹਿਬ ਸੀਗੇ, ਉਹਨਾਂ ਨੂੰ ਕਾਫੀ ਕੁੱਟਮਾਰ ਕੀਤੀ ਉਹਨਾਂ ਨੇ। ਕੋਈ ਪੁਰਾਣੀ ਰੰਜਿਸ਼ ਨਹੀਂ ਸੀਗੀ।
ਸਰ, ਜਿਹੜਾ ਵਿਜੇ ਸਿੰਘ ਫੜਿਆ ਸੀ, ਵਿਜੇ ਸਿੰਘ ਗ੍ਰਿਫਤਾਰ ਹੈ?
ਹਾਂਜੀ, ਤੇ ਤਿੰਨੋਂ ਦੋਸ਼ੀ ਗ੍ਰਿਫਤਾਰ।
ਬੈਕਗ੍ਰਾਉਂਡ ਕੀ ਹੈ ਜੀ ਇਹਨਾਂ ਦਾ?
ਜਿਹੜੇ ਦੋ ਮੁੰਡੇ ਨੇ ਜੀ, ਇਹ ਤਾਂ ਇੱਥੇ ਕਾਰੋਬਾਰ ਕਰਦੇ ਨੇ, ਇੱਕ ਮੁੰਡਾ ਹਜੇ ਤੱਕ ਸਟੱਡੀ ਕਰਦਾ ਜੀ।
ਤੇ ਨਸ਼ੇ ਨੁਸ਼ੇ ਸੀਗੇ ਸਰ ਕੁਝ, ਕਿੱਦਾਂ ਮਾਰਕੁੱਟ ਹੋਈ ਹੋਵੇ?
ਨਹੀਂ, ਨਸ਼ੇ ਸੰਬੰਧੀ ਹਜੇ ਤੱਕ ਸਾਡੇ ਕੋਈ ਧਿਆਨ ਚ ਨਹੀਂ ਆਇਆ ਜੀ। ਨਹੀਂ, ਨਸ਼ੇ ਬਾਰੇ ਨਹੀਂ ਸੀਗੇ, ਵੈਸੇ ਜਿਵੇਂ ਥੋੜੇ ਅਗਰੈਸਿਵ ਜ਼ਿਆਦਾ ਹੋ ਗਏ।
ਅਸਲਾ ਵਗੈਰਾ ਵੀ ਸੀ?
ਨਹੀਂ, ਵੈਪਨ ਕੋਈ ਨਹੀਂ ਰਿਕਵਰ ਹੋਇਆ।
ਕਰਨਲ ਸਾਹਿਬ ਨੂੰ ਕੋਈ ਸੀਰੀਅਸ ਚੋਟ ਤਾਂ ਆਈ?
ਹਾਂਜੀ, ਉਹਨਾਂ ਦੇ ਮੱਥੇ ਤੇ ਕਾਫੀ ਇੰਜਰੀ ਹੈ ਜੀ, ਸਿਰ ਤੇ। ਤੇ ਜਿਹੜਾ ਆਪਣਾ ਅਸੀਂ ਉਹਨਾਂ ਦਾ ਜਿਹੜਾ 109, 115, 126, 351 ਤੇ 197, ਜਿਹੜਾ ਆਪਣਾ ਪਹਿਲਾਂ 307 ਹੁੰਦਾ ਸੀ, ਉਹਦੇ ਅੰਡਰ ਇਹ FIR ਦਰਜ ਕੀਤੀ ਹੈ।
पार्लर सुनने में आते हैं, क्या उन पे भी कार्रवाई होगी?
ਸਾਰੇ ਦੇ ਸਾਰੇ ਦੇ ਜਿੰਨੇ ਵੀ ਪਹਿਲਾਂ ਕਾਰਵਾਈ, ਅਸੀਂ ਪਹਿਲਾਂ ਲਗਾਤਾਰ ਹੀ ਕਾਰਵਾਈ ਕਰਦੇ ਆ ਰਹੇ ਹਾਂ ਜੀ। ਹੁਣ ਵੀ ਜੇ ਸਾਡੇ ਕੋਈ ਧਿਆਨ ਚ ਆਉਂਦਾ ਤਾਂ ਅਸੀਂ ਕਾਰਵਾਈ ਕਰਦੇ ਹਾਂ। ਇਹ ਜਿਹੜਾ ਇਹ ਕਾਰਵਾਈ ਕੀਤੀ, ਇਹ ਵੀ ਇਸੇ ਦੇ ਹੀ ਜਿਹੜੀ ਲੜੀ ਦੇ ਵਿੱਚ ਹੀ ਅਸੀਂ ਕਾਰਵਾਈ ਕੀਤੀ।
सर, सुनने में आता है कि इनलीगल होटल में भी ऐसे देह व्यापार का कार्य किया जा रहा है। सर, क्या कार्रवाई होगी पुलिस की तरफ से?
ਮੈਂ ਤੁਹਾਨੂੰ ਜਿਵੇਂ ਪਹਿਲਾਂ ਹੀ ਦੱਸਿਆ ਜੀ, ਜਦੋਂ ਜਦੋਂ ਸਾਡੇ ਧਿਆਨ ਚ ਆਉਂਦਾ ਅਸੀਂ ਕਾਰਵਾਈ ਕਰਦੇ ਹਾਂ, ਪਰ ਚਾਹੇ ਹੋਟਲ ਦੀ ਆੜ ਦੇ ਵਿੱਚ ਹੋਵੇ, ਚਾਹੇ ਕਿਸੇ ਸਲੂਨ ਦੀ ਆੜ ਦੇ ਵਿੱਚ ਹੋਵੇ, ਚਾਹੇ ਸਪਾ ਦੀ ਆੜ ਦੇ ਵਿੱਚ ਹੋਵੇ, ਕਿਸੇ ਨੂੰ ਨਹੀਂ ਬਖਸ਼ਿਆ ਜਾਊਗਾ।
सर, रात के समय सड़कों पर भी देखा जाता है कि प्रोस्टिट्यूशन के लिए लड़कियां खड़ी होती है वीआईपी रोड से लेकर पटियाला रोड तक, क्या कभी इन पे कोई कार्रवाई होगी सर?
ਬਿਲਕੁਲ ਹੋਊਗੀ ਜੀ ਕਾਰਵਾਈ। ਪਹਿਲਾਂ ਸਾਡੀ ਨਾਈਟ ਦੀ ਥੋੜੀ ਪੈਟਰੋਲਿੰਗ ਦੀ ਥੋੜੀ ਸਾਨੂੰ ਸਮੱਸਿਆ ਆ ਰਹੀ ਸੀ, ਕਿਉਂਕਿ ਸਾਡੇ ਦੋ ਨਾਈਟ ਪੈਟਰੋਲਿੰਗ ਵਹੀਕਲ ਚੱਲ ਰਹੇ ਸੀ, ਹੁਣ ਅਸੀਂ ਉਹਨਾਂ ਨੂੰ ਵਧਾ ਕੇ ਪੰਜ ਕਰਤਾ। ਤੇ ਜਿਹੜਾ ਤੁਸੀਂ ਇੱਕ ਸਟ੍ਰੈਚ ਕਹਿ ਰਹੇ ਹੋ, ਇਹਦੇ ਲਈ ਅਸੀਂ ਇੱਕ ਡੈਡੀਕੇਟਿਡ PCR appoint ਕਰਤੀ ਹੈ। ਜਦੋਂ ਜਦੋਂ ਵੀ ਸਾਡੇ ਧਿਆਨ ਚ ਆਊਗਾ, 100% ਕਾਰਵਾਈ ਹੋਊਗੀ ਜੀ।
ਸਰ, ਇਹ ਹੁਣ ਰੋਡ ਰੇਸ ਨੂੰ ਲੈ ਕੇ ਹੁਣ ਅੱਗੇ ਆਪਣੇ ਫਰਦਰ ਕੀ ਹਾਈਵੇ ਤੋਂ ਵੀ ਸਪੀਡ ਤੇ ਜਿਹੜੀਆਂ ਚੱਲਦੀਆਂ, ਉਹਨੂੰ ਕੰਟਰੋਲ ਦਾ ਕੋਈ ਹੈ ਕੁਝ?
ਹਾਂਜੀ, ਸਪੀਡ ਲਈ ਤਾਂ ਤੁਹਾਨੂੰ ਮੈਂ ਥੋੜਾ ਦੱਸਣਾ ਚਾਹੁੰਦਾ, ਇਹ ਥੋੜਾ ਹਾਈਵੇ ਤੋਂ ਪਿੱਛੇ ਹਟ ਕੇ ਸੀਗਾ, ਕੱਚੇ ਰਸਤੇ ਸੀ ਜਿੱਥੇ ਉਹਨਾਂ ਦਾ ਹੋਇਆ ਜੀ। ਬਾਕੀ ਹਾਈਵੇ ਤੇ ਸਪੀਡ ਨੂੰ ਲੈ ਕੇ ਸਾਡੇ ਜਿਹੜੇ ਟ੍ਰੈਫਿਕ ਦੇ ਮੁਲਾਜ਼ਮ ਨੇ ਲਗਾਤਾਰ ਸਤਰਕ ਨੇ ਤੇ ਜਿਹੜੇ ਸਪੀਡ ਮੀਟਰ ਲੱਗੇ ਹੋਏ ਨੇ ਜਗ੍ਹਾ ਜਗ੍ਹਾ ਤੇ, ਜਿਹੜਾ ਵੀ ਓਵਰ ਸਪੀਡ ਤੇ ਜਾਂਦਾ ਉਹਤੇ ਕਾਰਵਾਈ ਕੀਤੀ
ਸਰ, ਜਿਹੜੇ ਕੈਮਰੇ ਤੁਸੀਂ ਲਗਾ ਰਹੇ ਹੋ, ਉਹਦਾ ਐਕਸੈਸ ਆਪਣੇ ਕੋਲ ਹੀ ਹੈ ਜਾਂ ਕਿੱਥੇ ਹੈ?
ਨਹੀਂ ਜੀ, ਬਿਲਕੁਲ ਜੀ, ਜਿਹੜਾ ਪੁਲਿਸ ਸਟੇਸ਼ਨ ਹੈ ਸਾਡਾ, ਪੁਲਿਸ ਸਟੇਸ਼ਨ ਦੇ ਵਿੱਚ ਵੀ ਐਕਸੈਸ ਹੈ ਤੇ ਆਪਣਾ DSP ਦਫ਼ਤਰ ਵੀ ਐਕਸੈਸ ਹੈ, ਦੋਨਾਂ ਜਗ੍ਹਾ ਤੇ ਹੈਗਾ ਜੀ।
ਐਕਟਿਵ ਹੋ ਗਏ ਜੀ?
ਐਕਟਿਵ ਹੋ ਗਏ ਜੀ, ਹਾਂਜੀ, ਬਿਲਕੁਲ ਚੱਲ ਰਿਹਾ, ਤੁਹਾਨੂੰ ਦਿਖਾ ਵੀ ਦਿੰਦੇ ਹਾਂ ਜੀ।
सर, जीरकपुर थाने के अंदर आते हुए चौकी हो या पुलिस थाना हो, मुलाजिम बहुत कम देखे जाते हैं, अक्सर ये शिकायत।
ਇਹ ਜਿੰਨੇ ਮੁਲਾਜ਼ਮ ਹੈਗੇ ਨੇ ਸਾਡੇ ਕੋਲੇ ਸਫੀਸ਼ੀਐਂਟ ਨੇ। ਹਾਂ, ਜੇ ਸਾਡੇ ਵੱਲੋਂ, ਪੁਲਿਸ ਵੱਲੋਂ ਤਾਂ ਨਾ ਹੀ ਤਾਂ ਕਦੇ ਇਹ ਮਸਲਾ ਚੱਕਿਆ ਗਿਆ, ਨਾ ਹੀ ਕਦੇ ਐਵੇਂ ਹੋਇਆ ਵੀ ਕਦੇ ਕੋਈ ਮੁਲਾਜ਼ਮ ਘੱਟ ਹੋਣ ਕਰਕੇ ਕੋਈ ਕਿਸੇ ਦੀ ਕੋਈ ਕਾਰਵਾਈ ਹੋਣ ਨੂੰ ਰਹਿ ਗਈ ਹੋਵੇ।
सर, आसपास के बॉर्डर एरिया पे देखा जाए, पंचकुला और चंडीगढ़ के मुताबिक जीरकपुर के थानों में मुलाजिम की कमी देखी जाती है।
ਮੈਂ ਜੀ ਇਹਦਾ ਫਿਗਰ ਚੈੱਕ ਕਰਕੇ ਦੱਸ ਦੂੰਗਾ, ਮੈਨੂੰ ਚੰਡੀਗੜ੍ਹ ਜਾਂ ਪੰਚਕੂਲਾ ਬਾਰੇ ਨਹੀਂ ਪਤਾ ਜੀ ਕਿੰਨੇ।
ਸਰ, ਇੱਕ ਪ੍ਰਪੋਜ਼ਲ ਆਈ ਹੈ ਜੀ ਬਲਟਾਣਾ ਨੂੰ ਪੁਲਿਸ ਥਾਣਾ ਬਣਾਉਣ ਦੀ, ਕੀ ਹੈ ਜੀ, ਕੀ ਫਰਦਰ ਹੈ ਜੀ ਅੱਗੇ?
ਹਾਂਜੀ, ਪ੍ਰਪੋਜ਼ਲ ਚੱਲ ਰਿਹਾ ਜੀ ਗਵਰਨਮੈਂਟ ਵੱਲੋਂ। ਹਾਲੇ ਤੱਕ ਉਹ ਮਤਲਬ ਕਿ ਸਾਡੇ ਤੋਂ ਸਿਰਫ ਕਮੈਂਟਸ ਲਈ ਆਇਆ ਸੀ, ਅਸੀਂ ਕਮੈਂਟਸ ਲਿਖ ਕੇ ਦੇ ਦਿੰਦੇ ਅਕੋਰਡਿੰਗਲੀ।